ਸਮਾਣਾ ਦਾ ਭਾਖੜਾ ਨਹਿਰ ਦਾ ਜਿਹੜਾ ਪੁਲ ਹੈ, ਉਸ ਦੇ ਕੋਲ ਇਹ ਦੇਖੋ ਰੋਡ ਆ ਰਿਹਾ ਪਟਿਆਲੇ ਸਾਈਡ ਤੋਂ। ਇੱਥੇ ਮੋੜ ਹੈ ਔਰ ਨੀਚੇ ਲਾਈਨ ਓਵਰ ਹੈ ਜਿਹੜੀ ਕਿ ਰਾਜਲੇ ਪਿੰਡ ਨੂੰ ਜਾ ਰਹੀ ਹੈ। 6-7 ਫੁੱਟ ਹੇਠਾਂ ਸੜਕ ਇੱਕ ਹੋਰ ਹੈ। ਸਾਹਮਣੇ ਤੇ ਗੱਡੀ ਆ ਰਹੀ ਸੀ। ਇਹ ਜਿਹੜਾ ਕੈਂਟਰ ਤੁਹਾਨੂੰ ਦਿਖਾ ਰਹੇ ਹਾਂ, ਇਹ ਕੈਂਟਰ ਪਟਿਆਲਾ ਸਾਈਡ ਤੋਂ ਆਇਆ ਔਰ ਇੱਥੇ ਆ ਕੇ ਸਾਹਮਣੇ ਤੇ ਗੱਡੀ ਆਈ, ਉਸਕੇ ਪਿੱਛੇ ਇੱਕ ਗੱਡੀ ਓਵਰਟੇਕ ਕਰ ਰਹੀ ਸੀ। ਇਹਨੇ ਗੱਡੀ ਨੂੰ ਇੱਧਰ ਘੁਮਾਇਆ ਤਾਂ ਇਹ ਗੱਡੀ ਇੱਥੇ ਜਿਹੜਾ ਰੇਲਿੰਗ ਬਣੀ ਹੈ ਉੱਥੇ ਚੜ੍ਹ ਗਈ ਹੈ। ਲੇਕਿਨ ਇੱਕ ਬੜਾ ਹਾਦਸਾ ਟਲ ਗਿਆ, ਕਿਉਂਕਿ ਸੰਡੇ ਹੁੰਦਾ ਤਾਂ ਇੱਥੇ ਜਿਹੜੇ ਸੰਡੇ ਮਾਰਕੀਟ ਲੱਗਦੀ ਹੈ, ਕੱਪੜਾ ਵੇਚਣ ਵਾਲੇ ਆਉਂਦੇ ਹੈ, ਉਹਨਾਂ ਦਾ ਨੁਕਸਾਨ ਹੋ ਸਕਦਾ ਸੀ। ਇੱਕ ਬੱਚੇ ਨੇ ਦੱਸਿਆ ਕਿ ਮੈਂ ਰੋਟੀ ਖਾ ਰਿਹਾ ਸੀ, ਲੇਕਿਨ ਬਚਾਅ ਹੋਇਆ ਹੈ। ਲੋਕਾਂ ਦੀ ਇੱਕੋ ਮੰਗ ਹੈ ਕਿ ਜਾਂ ਤਾਂ ਇੱਥੇ ਟ੍ਰੈਫਿਕ ਲਾਈਟ ਲਾਈ ਜਾਣ, ਇਸ ਪੁਲ ਦੇ ਉੱਤੇ ਰੈੱਡ ਲਾਈਟ ਲੱਗੇ, ਜਾਂ ਇੱਥੇ ਇਸ ਸੜਕ ਨੂੰ ਸਿੱਧਾ ਕੀਤਾ ਜਾਵੇ ਔਰ ਚੌੜਾ ਕੀਤਾ ਜਾਵੇ ਤਾਂ ਕਿ ਕੋਈ ਹਾਦਸਾ ਨਾ ਹੋਵੇ। ਕਈ ਵਾਰ ਗੱਡੀਆਂ ਰਾਤ ਨੂੰ ਪਲਟਦੀਆਂ, ਕਿਉਂਕਿ ਗੱਡੀ ਦੇ ਪਿੱਛੋਂ ਆਉਂਦੀ, ਉਹਨੂੰ ਪਤਾ ਨਹੀਂ ਹੁੰਦਾ ਕਿ ਮੋੜ ਹੈ, ਇੱਥੇ ਆ ਕੇ ਗੱਡੀ ਪਲਟ ਜਾਂਦੀ ਹੈ। ਇਸ ਨੂੰ ਰੋਕਣ ਦੇ ਲਈ ਲੋਕ ਨਿਰਮਾਣ ਵਿਭਾਗ ਤੁਰੰਤ ਧਿਆਨ ਦੇਵੇ ਤਾਂ ਕਿ ਹਾਦਸੇ ਰੁਕਣ।
ਅਸ਼ੋਕ ਕੁਮਾਰ ਹੈ ਜੀ, ਆਪਣੇ ਰਾੜਨ ਹੇਅਰ ਸਲੂਨ ਦੀ ਦੁਕਾਨ ਹੈ, ਆਪਣੀ ਸਲੂਨ ਦੀ ਦੁਕਾਨ ਹੈ ਜੀ।
ਇਹ ਪਟਿਆਲਾ ਪੁਲ ਦੇ ਨੇੜੇ?
ਹਾਂਜੀ, ਪਟਿਆਲਾ ਪੁਲ ਦੇ ਨੇੜੇ। ਤਕਰੀਬਨ ਦੇਖਦੇ ਰਹੇ ਹਾਦਸੇ ਹੁੰਦੇ ਰਹਿੰਦੇ ਨੇ ਇਹ ਜੀ।
ਕਾਰਨ ਕੀ ਹੈ?
ਇਹ ਸੜਕ ਤੇ ਸੜਕ ਬਹੁਤ ਛੋਟੀ ਸੜਕ ਹੈ ਤੇ ਸੜਕ ਖੁੱਲੀ ਡੁੱਲੀ ਹੋਣੀ ਚਾਹੀਦੀ ਸੜਕ ਜੀ।
ਮੋੜ ਹੈ ਇੱਥੇ?
ਮੋੜ ਬਹੁਤ ਖਤਰਾ ਮੋੜ ਹੈ ਜੀ ਇਹ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਸੜਕ ਜਿੰਨੀ ਹੋ ਸਕੇ ਬਹੁਤ ਵਧੀਆ ਖੁੱਲੀ ਡੁੱਲੀ ਸੜਕ ਬਣਾਈ ਜਾਵੇ, ਸਿੱਧੀ, ਬਿਲਕੁਲ ਸਿੱਧੀ ਹੋਵੇ ਜੀ।
ਸਿੱਧੀ ਹੋਵੇ, ਮੋੜ ਕੱਟੇ ਸਭ ਤੋਂ ਪਹਿਲਾਂ ਤਾਂ
ਮੋੜ ਸਭ ਚੱਕਿਆ ਜਾਵੇ ਮੋੜ ਜੀ, ਜਾਂ ਕੋਈ ਲਾਈਟਾਂ ਬੰਦੋਬਸਤ ਕੀਤਾ ਜਾਵੇ, ਪ੍ਰਬੰਧ ਕੀਤਾ, ਲਾਲ ਬੱਤੀ ਦਾ ਪ੍ਰਬੰਧ ਕੀਤਾ ਜਾਵੇ ਜੀ।
ਅੱਜ ਕੀ ਹੋਇਆ ਤਾਂ?
ਇਹ ਸਰ ਜਦੋਂ ਮੈਂ ਇੱਧਰੋਂ ਸ਼ਹਿਰ ਚੋਂ ਆਇਆ ਤੇ ਇਹ ਗੱਡੀ ਦੇ ਰੇਲਿੰਗ ਚੜੀ ਹੋਈ ਸੀ ਗੱਡੀ। ਜਦੋਂ ਡਰਾਈਵਰ ਸਾਨੂੰ ਪੁੱਛਿਆ, ਕਹਿੰਦੇ ਇੱਕ ਗੱਡੀ ਪਹਿਲਾਂ ਅੱਗੇ ਆ ਰਹੀ ਸੀ ਛੋਟੀ ਗੱਡੀ, ਉਹ ਛੋਟੀ ਗੱਡੀ ਨੂੰ ਟਰਾਲਾ ਕ੍ਰੋਸ ਕਰਨ ਲੱਗਾ ਸੀ। ਇਹ ਕਹਿੰਦੇ ਮੈਂ ਨਾ ਪਰਾਂ ਕਰਦਾ, ਮੇਰੇ ਤੇ ਗੱਡੀ ਚੜਾ ਦੇਣੀ ਟਰਾਲੇ ਨੇ। ਟਰਾਲਾ ਤੋੜ ਗਿਆ, ਰੀਲਿੰਗ ਭੱਜ ਗਿਆ ਜੀ, ਟਰਾਲੇ ਵਾਲਾ ਭੱਜ ਗਿਆ। ਅਸੀਂ ਇਹ ਬੇਨਤੀ ਕਰਦੇ ਸਰਕਾਰ ਨੂੰ ਕਿ ਵੱਧ ਤੋਂ ਵੱਧ ਜਿੰਨੀ ਜਲਦੀ ਹੋ ਸਕੇ ਇਹ ਮੋੜ ਚੱਕਿਆ ਜਾਵੇ, ਸੜਕ ਸਿੱਧੀ ਕੀਤੀ ਜਾਵੇ ਔਰ ਇਹ ਲਾਲ ਬੱਤੀ ਦਾ ਸਿਸਟਮ ਹੋਣਾ ਚਾਹੀਦਾ ਉਰੇ ਜੀ।
ਇਹ ਗੱਡੀ ਨੁਕਸਾਨ
ਜੇ ਇੱਥੇ ਬੰਦੇ ਜੋ ਰੋਟੀ ਖਾ ਰਹੇ ਸੀ ਤਾਂ ਨੁਕਸਾਨ ਬੰਦੇ ਦਾ ਹੋ ਜਾਣਾ ਸੀ ਜੀ। ਇਹ ਦੇਖੋ ਜੀ, ਇੱਥੇ ਕਈ ਹਾਦਸੇ ਹੋਏ ਨੇ, ਕਈ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ, ਆਹ ਗੱਡੀਆਂ ਥੱਲੇ ਗਿਰਨ ਦੇ ਚਾਂਸ। ਜੇ ਸੰਡੇ ਹੁੰਦਾ ਉਰੇ ਕੋਈ ਨਾ ਬੰਦਾ ਮਰ ਜਾਣਾ ਸੀ, ਕਿਸੇ ਨੇ ਕਿਸੇ ਨੇ ਮਰ ਜਾਣਾ ਸੀ, ਕਿਸੇ ਨੇ ਕਿਸੇ ਨੇ ਜੀ।
ਸੰਡੇ ਮਾਰਕੀਟ ਲੱਗਦੀ ਹੈ?
ਹਾਂ, ਸੰਡੇ ਮਾਰਕੀਟ ਲੱਗਦੀ ਹੈ। ਸ਼ੁਕਰ ਸੰਡੇ ਮਾਰਕੀਟ ਨੇ ਮੰਗਲਵਾਰ ਆ ਜੀ। ਜੇ ਸੰਡੇ ਮਾਰਕੀਟ ਹੁੰਦੀ ਉਰੇ ਕੋਈ ਨਾ ਕੋਈ ਮਰ ਜਾਣਾ ਸੀ, ਹਾਦਸਾ ਹੋ ਜਾਣਾ ਸੀ ਇਹ।
ਮੈਂ ਪਟਿਆਲੇ ਤੋਂ ਲੈ ਕੇ ਆਇਆ ਜੀ, ਬਰੇਟਾ ਜੀ। ਹੋਣਾ ਤੇ ਕੁਛ ਨਹੀਂ ਜੀ, ਇੱਧਰੋਂ ਡਬਲ ਪਾਸਿੰਗ ਕਰ ਰਿਹਾ ਸੀ, ਮੈਂ ਆ ਰਿਹਾ ਸੀ ਉੱਧਰੋਂ ਪਟਿਆਲੇ ਗਲੀਓਂ, ਉਹਨੇ ਜ਼ਿਆਦਾ ਚੜਾ ਲਈ, ਬੱਸ ਮੈਨੂੰ ਐਂ ਲੱਗਾ ਵੀ ਮੇਰੇ 'ਚ ਮਾਰੂਗਾ, ਮੈਂ ਇੱਧਰ ਨੂੰ ਕਰ ਲਈ ਜੀ।
ਅੱਛਾ, ਤਾਂ ਤੁਸੀਂ ਫਿਰ ਇੱਧਰ ਰੇਲਿੰਗ ਤੇ ਆ ਗਏ?
ਹਾਂ, ਰੇਲਿੰਗ ਨਹੀਂ ਆ ਗਈ ਜੀ। ਨਾ, ਮੇਰੇ ਮੂਹਰੇ ਕੋਈ ਚੀਜ਼ ਨਹੀਂ ਸੀ, ਬਸ ਉਹਨੇ ਚੜਾਉਣ ਕਰਕੇ ਬੜਾ ਜ਼ਿਆਦਾ ਚੜ੍ਹ ਕੇ ਮੁੜ ਲਈ ਉਹਨੇ, ਮੈਂ ਘਬਰਾ ਗਿਆ ਨੇ ਜੀ, ਮਹਾ ਮੇਰੇ 'ਚ ਮਾਰੂ। ਡਬਲ ਪਾਸਿੰਗ ਆਈ ਨਹੀਂ ਜੀ ਤੇ ਨਹੀਂ ਛੇਕਣ ਇੱਕ ਸਾਈਡ ਕਰ ਦੇਣ ਜੀ, ਇੱਕ ਸਾਈਡ ਥੱਲੋਂ ਦੀ ਕਰ ਦੇਣ, ਫੇਰ ਵੀ ਬਚਤ ਰਹੇ ਨਹੀਂ ਜੀ। ਹੁਣ ਡਬਲ ਕ੍ਰਾਸਿੰਗ ਇਹ ਤੇ ਹੁੰਦੀ ਨਹੀਂ ਕਿ ਆਲਾ ਤਿੰਨ ਤਿੰਨ ਕ੍ਰਾਸਿੰਗ ਕਰੀ ਜਾਂਦਾ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.